ਸੋ ਸਭ ਤੋਂ ਪਹਿਲਾਂ ਜੇ ਅ, ਮੈਂ, ਅ, ਪਾਰਲੀਮੈਂਟ ਪਹੁੰਚ ਗਏ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਹੈ ਪੰਜਾਬ ਪ੍ਰਤੀ ਕਿਰਿਆ- ਪ੍ਰਤੀਕਰਮ ਕੀ ਹੋ ਸਕਦਾ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਸਾਡਾ ਪ੍ਰਤੀਕਰਮ ਇਹ ਹੋਏਗਾ ਕਿ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਕੇ ਗਏ ਨੇ ਸੰਗਰੂਰ ਤੋਂ।
ਜੀ।
ਕਿਸੇ ਵੀ ਹੋਰ ਕਿੰਨੇ ਮੂੰਹ ਨਹੀਂ ਖੋਲਿਆ ਪੰਜਾਬ ਦੇ ਜਿੰਨੇ ਵੀ ਐਮਪੀ ਜਿੱਤੇ ਸਨ, ਤੇ ਸਿਮਰਨਜੀਤ ਸਿੰਘ ਮਾਨ ਨੇ ਸਿੱਖ ਕੌਮ ਦੀ ਗੱਲ ਕੀਤੀ ਹੈ।
ਜੀ। ਹੂੰ।
ਇਸੇ ਤਰ੍ਹਾਂ ਜੇ ਸਾਡੇ ਵੱਧ ਬੰਦੇ ਹੋਣਗੇ, ਸਾਡੇ ਵੱਧ ਬੰਦੇ ਉੱਥੇ ਜਾਣਗੇ, ਜਿਵੇਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਜਾਂ ਜਿੰਨੇ ਵੀ ਬੰਦੇ ਹੋਰ ਜਾਣਗੇ, ਉਹ ਉਦੋਂ ਵੱਡੀ ਗੱਲ ਉਠਾਣਗੇ, ਲੋਕਾਂ ਦੇ ਰੁਜ਼ਗਾਰ ਦੀ ਗੱਲ ਕਰਨਗੇ, ਲੋਕਾਂ ਦੇ ਮਸਲਿਆਂ ਦੀ ਗੱਲ ਕਰਨਗੇ, ਸਿੱਖ ਕੌਮ ਦੀ ਗੱਲ ਕਰਨਗੇ, ਸਾਡੇ ਬੰਦੀ ਸਿੰਘ ਸਿੰਘਾਂ ਦੀ ਰਿਹਾਈ ਦੀ ਗੱਲ ਕਰਨਗੇ।
ਜੀ। ਜੀ। ਜੀ, ਤੁਸੀਂ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਕਾਨੂੰਨ ਲਿਆ ਸਕਦੇ ਹੋ ਕਿ ਸਾਡੇ ਬੱਚਿਆਂ ਨੂੰ ਇੱਥੇ ਹੀ ਨੌਕਰੀਆਂ ਮਿਲਣ ਕੇ ਬਾਹਰ ਜਾਣ ਦੀ ਲੋੜ ਨਾ ਪਵੇ?
ਸਾਡੇ ਪ੍ਰੋਫੈਸਰ ਮਹਿੰਦਰਪਾਲ ਨੇ ਪਿੱਛੇ ਬਿਆਨ ਦਿੱਤਾ ਸੀ ਵੀ ਜੇ ਸਾਡਾ ਸਾਡੀ ਪਾਰਟੀ ਅੱਗੇ ਆਉਂਦੀ ਏ, ਅਸੀਂ ਆਪਣਾ ਜਿਹੜਾ ਕੌਮੀ ਘਰ ਬਣਾਉਣ ਵਾਸਤੇ ਤੇ ਬਾਹਰੋਂ ਲੋਕ ਜਾਣਗੇ ਨਹੀਂ ਬਾਹਰ ਨੂੰ, ਬਾਹਰੋਂ ਲੋਕ ਵੇਖਣ ਆਇਆ ਕਰਨਗੇ ਵੀ ਸਾਡੇ ਪੰਜਾਬ ਦੀ ਧਰਤੀ ਕਿਵੇਂ ਦੀ ਏ ਤੇ ਇੱਥੇ ਕੀ ਕੁਝ ਹੋ ਰਿਹਾ।
ਜੀ। ਜੀ। ਹੂੰ। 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 ਜੀ।
ਤੇ ਜਾਂ ਫਿਰ ਤੁਸੀਂ ਜਾ ਕੇ ਸੰਗਰੂਰ ਦੀ ਸੀਟ ਤੋਂ ਪਤਾ ਕਰ ਲਓ, ਪ੍ਰੋਫੈਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿੰਨਾ ਕੁਝ ਉੱਥੇ ਲਿਆ ਕੇ ਦਿੱਤਾ ਇੱਕ ਸਿਰਫ ਢਾਈ ਸਾਲਾਂ ਦੇ, ਡੇਢ ਸਾਲ ਦੇ ਵਿੱਚ, ਪੌਣੇ ਦੋ ਸਾਲ ਉੱਥੇ ਉਹਨਾਂ ਨੇ ਕੀਤੀ ਏ ਆ ਜਿਹੜੀ ਜਿਮਨੀ ਚੋਣ ਹੋ ਕੇ ਜਿੱਤੇ ਸਨ।
ਜੀ।
ਅਗਰ ਸਾਡੇ ਕੋਲ ਪੰਜ ਸਾਲ ਹੁੰਦੇ ਤਾਂ ਅਸੀਂ ਖਰੇ ਹੋਰ ਕੁਝ ਕੀ ਕੁਝ ਉੱਥੇ ਕਰਦੇ।
ਕਿ ਜੇ ਕਿਸੇ ਦਾ ਜਵਾਨ ਪੁੱਤ ਕੋਈ ਮਾਰ ਦਿੰਦਾ ਹੈ, ਕਿਸੇ ਕਾਰਨ ਕਰਕੇ, ਗੁੱਟਬੰਦੀ ਕਰਕੇ ਜਾਂ ਕਿਸੇ ਕਾਰਨ ਕਰਕੇ ਮਾਰ ਦਿੱਤਾ ਜਾਂਦਾ ਹੈ, ਤਾਂ ਉਸ ਜਵਾਨ ਪੁੱਤ ਦਾ ਓਨਾ ਚਿਰ ਸੰਸਕਾਰ ਨਹੀਂ ਕੀਤਾ ਜਾਂਦਾ ਜਿੰਨਾ ਚਿਰ ਉਸ ਦੀ ਡੈੱਡ ਬੋਡੀ ਨੂੰ ਰੋਡ ਤੇ ਰੱਖ ਕੇ, ਕਿਤੇ ਨਾ ਕਿਤੇ ਕਈ ਕਿਤੇ ਨਾ ਉਸ ਦੀ ਡੈੱਡ ਬੋਡੀ ਨੂੰ ਰੋਡ ਤੇ ਰੱਖਿਆ ਜਾਂਦਾ, ਫਿਰ ਜਾ ਕੇ ਉਹਦੀ ਐਫ ਆਈ ਆਰ ਕੱਟਦੀ। ਇਦਾਂ ਦੇ ਬਹੁਤ ਇਸ਼ੂਜ਼ ਨੇ ਜਿਹੜੇ ਕਿ ਹੱਲ ਕਰਨ ਵਾਲੇ ਲੋੜ ਹੈ।
ਮੈਂ ਵੀ ਜੀ ਤੁਹਾਨੂੰ ਇਹਦੇ ਬਾਰੇ ਇਹ ਦੱਸਣਾ ਕਿ ਪਿੱਛੇ ਨੌਜਵਾਨ ਮੁੰਡਾ ਸ਼ੁਭਦੀਪ ਜਿਹੜਾ ਖਨੌਰੀ ਬਾਰਡਰ ਤੇ ਮਰ ਗਿਆ ਸੀ, ਉਹਦੀ ਤਿੰਨ ਦਿਨ ਬੋਡੀ ਉੱਥੇ ਰੁਲਦੀ ਰਹੀ।
ਜੀ। ਜੀ।
ਜਦੋਂ ਇਹ ਕੰਮ ਸਰਕਾਰਾਂ ਦੇ ਹੁੰਦੇ ਨੇ ਤੇ ਸਰਕਾਰ ਆ ਕਹਿੰਦੀ ਇਹ ਤੇ ਜ਼ੀਰੋ I F I R ਕੱਟ ਦਿਓ,
ਜੀ। ਜੀ।
ਤੇ ਲੋਕਾਂ ਨੂੰ ਮਜਬੂਰ ਹੋ ਕੇ ਧਰਨੇ ਲਾਣੇ ਪੈਂਦੇ ਨੇ ਜਦੋਂ ਕੋਈ ਸੁਣਵਾਈ ਨਹੀਂ ਹੁੰਦੀ।
ਜੀ।
ਕੌਣ ਆਪਣੇ ਘਰ ਤੋਂ ਵਿਹਲਾ ਜਿਹੜਾ ਜਾ ਕੇ ਧਰਨਿਆਂ ਤੇ ਪਵੇ?
ਹੂੰ।
ਇਹ ਲੋਕ ਸਾਡੀ ਗੱਲ ਸੁਣਨ ਤਾਂ ਆਏ ਨਾ, ਇਹ ਸਾਡੀ ਗੱਲ ਸੁਣਨ ਲਈ ਤਿਆਰ ਨੇ। ਇਹਨਾਂ ਨੇ ਜੋ ਕੁਝ ਕਹਿ ਕੇ ਬਾਨਵੇਂ ਐਮ ਐਲ ਏ ਇਹਨਾਂ ਦੇ ਲੋਕਾਂ ਨੇ ਜਿਤਾਏ, ਉਹੀ ਨੌਜਵਾਨ ਮੁੰਡੇ ਨੇ ਹੁਣ ਜਿਹੜੇ ਇਹਨਾਂ ਦੇ ਖਿਲਾਫ ਹੋ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਚੱਲ ਰਹੇ ਆ।
ਜੀ। ਪੰਜਾਬ ਦੇ ਤਕਰੀਬਨ ਤਕਰੀਬਨ ਪਚਾਸੀ ਪਰਸੈਂਟ ਜਿਹੜੇ ਲੋਕ ਨੇ ਉਹ ਟਰਾਂਸਪੋਰਟ ਦੇ ਧੰਦੇ ਨਾਲ ਜੁੜੇ ਨੇ ਔਰ ਇੱਕ ਸੌ ਸਤਾਰਾਂ ਟਰੱਕ ਯੂਨੀਅਨਾਂ ਜਿਹੜੀਆਂ ਨੇ ਉਹ ਕੈਪਟਨ ਸਾਹਿਬ ਨੇ ਭੰਗ ਕੀਤੀਆਂ ਸੀ, ਉਹਦੇ ਵਾਸਤੇ ਵੀ ਕੋਈ ਠੋਸ ਉਪਰਾਲਾ ਕਰੋਗੇ?
ਹਾਂ ਜੀ, ਅਸੀਂ ਸਾਰਾ ਕੁਝ ਕਰਾਂਗੇ। ਅਸੀਂ ਤਾਂ ਟਰੱਕਾਂ ਵਾਲਿਆਂ ਦੇ ਨਾਲ, ਅਸੀਂ ਖੁਦ ਟਰੱਕ ਆਪਰੇਟਰ ਰਹੇ ਹਾਂ ਪਹਿਲਾਂ।
ਜੀ।
ਤੇ ਗੱਲ ਇੱਦਾਂ ਕਿ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਆਉਂਦਿਆਂ ਸਾਰ ਚੰਡੀਗੜ੍ਹ ਦੇ ਧਰਨੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੋਵੇਂ ਗਏ ਸਨ।
ਜੀ।
ਇਹਨਾਂ ਨੇ ਕਿਹਾ ਸੀ ਮੈਂ ਸਭ ਤੋਂ ਪਹਿਲਾਂ ਯੂਨੀਅਨ ਦਾ ਮਸਲਾ ਬਹਾਲ ਕਰਾਂਗਾ।
ਹੂੰ।
ਬਹਾਲ ਕਰਨ ਦੀ ਬਜਾਏ ਇਸ ਭਗਵੰਤ ਮਾਨ ਨੇ ਆਉਂਦੇ ਕਹਿਤਾ ਜੀ ਯੂਨੀਅਨਾਂ ਖਤਮ ਨੇ।
ਜੀ।
ਤੇ ਅਸੀਂ ਜਿ- ਜਿੱਥੋਂ ਤੱਕ ਹੈ ਕਿ ਸਾਡੇ ਜਿ- ਜਿੰਨੇ ਵੀ ਲੀਡਰ ਜਿੱਤ ਕੇ ਜਾਣਗੇ, ਅਸੀਂ ਟਰੱਕ ਯੂਨੀਅਨ ਦੇ ਮਸਲੇ ਦਾ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸੋ ਅਸੀਂ ਟਰੱਕ ਯੂਨੀਅਨ ਦੇ ਮਸਲੇ ਦਾ ਪੂਰਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਇਹ ਕਹਿਣਾ ਹੈ ਜਥੇਦਾਰ ਹਰਦੀਪ ਸਿੰਘ ਸਹਿਜਪੁਰਾ ਦਾ। ਸੋ ਆਉਣ ਵਾਲਾ ਸਮਾਂ ਦੱਸਦਾ ਹੈ ਕਿ ਕਿਸ ਤਰ੍ਹਾਂ ਦੀ ਅ, ਅ, ਮੋੜ ਲੈਂਦੀ ਹੈ ਸਥਿਤੀ। ਸੋ ਚਾਰ ਜੂਨ ਨੂੰ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਰਿਜ਼ਲਟ ਆਉਂਦੇ ਹਨ ਔਰ ਅਗਲੀ ਮੁਲਾਕਾਤ ਗੁਰੂ ਮਹਾਰਾਜ ਮਿਹਰ ਕਰਨ ਔਰ ਦੁਬਾਰਾ ਫੇਰ ਤੁਹਾਡੀ ਚਾਰ ਤਰੀਕ ਤੋਂ ਬਾਅਦ ਜਥੇਦਾਰ ਹਰਦੀਪ ਸਿੰਘ ਖਾਲਸਾ ਜੀ ਦੇ ਨਾਲ ਕਰਾਵਾਂਗੇ। ਸੋ ਉਦੋਂ ਤੱਕ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।